ਬਿਆਨ ਕਰਨਾ ਹੈ। ਤੇ ਭਗਤ ਕਬੀਰ ਸਾਹਿਬ ਜੀ ਨੇ ਬਚਨ ਕੀਤੇ ਨੇ, ਕਬੀਰ ਸਾਤ ਸਮੁੰਦੇ ਮਸ ਕਰੋ। ਮਸ ਦਾ ਅਰਥ ਹੁੰਦਾ ਸ਼ਾਹੀ। ਕਹਿੰਦੇ ਮੈਂ ਸੱਤਾਂ ਸਮੁੰਦਰਾਂ ਦੀ ਸ਼ਾਹੀ ਤਿਆਰ ਕਰ ਲਵਾਂ, ਇੰਨੀ ਜ਼ਿਆਦੀ ਮਾਤਰਾ ਦੇ ਵਿੱਚ ਮੈਂ ਸ਼ਾਹੀ ਤਿਆਰ ਕਰਾਂ ਕਿ ਜਿਹੜੇ ਸੱਤ ਸਮੁੰਦਰ ਨੇ ਉਹਨਾਂ ਦੀ ਸ਼ਾਹੀ ਬਣਾ ਲਵਾਂ। ਹੁਣ ਸ਼ਾਹੀ ਤਿਆਰ ਹੈ। ਕਬੀਰ ਸਾਤ ਸਮੁੰਦੇ ਮਸ ਕਰੋ, ਕਲਮ ਕਰੋ ਬਨਰਾਏ। ਤੇ ਹੁਣ ਸ਼ਾਹੀ ਨੂੰ ਲਿਖਣ ਵਾਸਤੇ ਕਲਮ ਵੀ ਚਾਹੀਦੀ ਹੈ, ਕਲਮ ਦੀ ਲੋੜ ਪੈਂਦੀ ਹੈ। ਜਿਵੇਂ ਅੱਜ ਪੈਨ ਵਰਤਿਆ ਜਾਂਦਾ ਹੈ ਤੇ ਪੈਨ ਦੇ ਵਿੱਚ ਵੀ ਸ਼ਾਹੀ ਵਰਤੀ ਜਾਂਦੀ ਹੈ। ਸ਼ਾਹੀ ਤਿਆਰ ਹੈ, ਕਹਿੰਦੇ ਹੁਣ ਕਲਮਾਂ ਤਿਆਰ ਕਰਨੀਆਂ ਨੇ। ਕਹਿੰਦੇ ਜਿੰਨੀ ਵੀ ਸੰਸਾਰ ਦੇ ਵਿੱਚ ਬਨਸਪਤੀ ਹੈ, ਦਰਖਤ ਹਨ, ਇਹਨਾਂ ਸਾਰਿਆਂ ਨੂੰ ਮੈਂ ਕੱਟ ਕੱਟ ਕੇ ਨਾ ਕਲਮਾਂ ਤਿਆਰ ਕਰ ਲਵਾਂ। ਕਲਮ ਕਰੋ ਬਨਰਾਏ। ਤੇ ਇਹਦੇ ਤੋਂ ਬਾਅਦ ਹੁਣ ਕਾਗਜ਼ ਦੀ ਲੋੜ ਹੈ, ਲਿਖਣ ਵਾਸਤੇ ਕਾਗਜ਼ ਚਾਹੀਦਾ ਹੁੰਦਾ ਹੈ ਜਿਹਦੇ ਤੇ ਲਿਖਿਆ ਜਾਣਾ ਹੈ, ਉਕਰਿਆ ਜਾਣਾ ਹੈ। ਕਹਿੰਦੇ ਬਸੁਧਾ ਕਾਗਜ਼ ਜਿਉਂ ਕਰੋ, ਬਚਨ ਕੀਤੇ ਨੇ। ਕਹਿੰਦੇ ਇਸ ਧਰਤੀ ਨੂੰ ਮੈਂ ਕਾਗਜ਼ ਬਣਾ ਲਵਾਂ। ਬਸੁਧਾ ਭਾਵ ਧਰਤੀ, ਇਹਨੂੰ ਮੈਂ ਕਾਗਜ਼ ਬਣਾ ਲਵਾਂ। ਬਸੁਧਾ ਕਾਗਜ਼ ਜਿਉਂ ਕਰੂੰ ਤੇ ਲਿਖਣਾ ਸ਼ੁਰੂ ਕਰ ਦੇਵਾਂ। ਹਰ ਜਸ ਲਿਖਣ ਨਾ ਜਾਏ ਹੈ। ਕਹਿੰਦੇ ਹਰੀ ਦਾ ਜਸ ਪ੍ਰਮਾਤਮਾ ਕਿੱਡਾ ਕੋ ਵੱਡਾ ਹੈ, ਉਹਦੀ ਸਮਰੱਥਾ ਕਿੰਨੀ ਕੁ ਹੈ, ਉਹ ਕਿੱਡੀ ਕੁ ਤਾਕਤ ਵਾਲਾ ਹੈ, ਉਹਦਾ ਉਰਲਾ ਤੇ ਪਰਲਾ ਪਾਸਾ ਕਿੱਡਾ ਕੁ ਹੈ, ਉਹ ਕਿੱਡਾ ਕੁ ਮਹਾਨ ਹੈ। ਮੈਂ ਇਹ ਲਿਖਣ ਲੱਗ ਪਵਾਂ, ਕਹਿੰਦੇ ਨਹੀਂ ਬਿਆਨ ਹੋ ਸਕਦਾ। ਹਰ ਜਸ ਲਿਖਣ ਨਾ ਜਾਏ, ਨਹੀਂ ਲਿਖਿਆ ਜਾ ਸਕਦਾ। ਤੇ ਮਹਾਰਾਜ ਜੀ ਦੇ ਬਚਨ ਨੇ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ। ਕਹਿੰਦੇ ਮਾਲਕ ਜੀ ਤੁਹਾਡੇ ਮੈਂ ਕਿਹੜੇ ਕਿਹੜੇ ਗੁਣ ਬਿਆਨ ਕਰਾਂ, ਕਿਹੜੀ ਕਿਹੜੀ ਵਿਚਾਰ ਮੈਂ ਸੰਸਾਰ ਦੇ ਅੱਗੇ ਰੱਖਾਂ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੂੰ ਤੇ ਗੁਣਾਂ ਦਾ ਖਜ਼ਾਨਾ ਹੈ। ਨਿਧਾਨ ਦਾ ਅਰਥ ਹੈ ਖਜ਼ਾਨਾ। ਤੂੰ ਤੇ ਗੁਣਾਂ ਦਾ ਖਜ਼ਾਨਾ ਹੈ। ਤੇ ਜਿਹੜਾ ਹੈ ਹੀ ਵੱਡਾ ਗੁਣਾਂ ਦਾ ਖਜ਼ਾਨਾ, ਉਸ ਖਜ਼ਾਨੇ ਬਾਰੇ ਅਸੀਂ ਕੀ ਬਿਆਨ ਕਰ ਸਕਦੇ ਹਾਂ? ਨਹੀਂ ਬਿਆਨ ਕਰ ਸਕਦੇ। ਜਿਵੇਂ ਇੱਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਬਚਨ ਕਰ ਰਹੇ ਨੇ, ਜੇਵਾ ਏਕ ਕਵਣ ਗੁਣ ਕਹੀਐ। ਕਹਿੰਦੇ ਜ਼ੁਬਾਨ ਇੱਕ ਹੈ ਤੇ ਮਾਲਕ ਜੀ ਮੈਂ ਤੁਹਾਡੇ ਕਿਹੜੇ ਕਿਹੜੇ ਗੁਣ ਬਿਆਨ ਕਰਾਂ? ਕਹਿਣ ਤੇ ਕਥਨ ਤੋਂ ਅਸੀਂ ਬਹੁਤ ਸਮਰੱਥ ਹਾਂ, ਅਸੀਂ ਇਹ ਬਿਆਨ ਨਹੀਂ ਕਰ ਸਕਦੇ। ਤੂੰ ਤੇ ਸਮਰੱਥਾ ਵਾਲਾ ਹੈ, ਅਸੀਂ ਸਮਰੱਥਾ ਵਾਲੇ ਨਹੀਂ ਹਾਂ। ਸਾਡੇ ਵਿੱਚ ਉਹ ਗੁਣ ਨਹੀਂ ਹੈ ਕਿ ਤੈਨੂੰ ਸਾਰੇ ਨੂੰ ਬਿਆਨ ਕਰ ਸਕੀਏ। ਕਿਉਂ? ਬੇਸ਼ੁਮਾਰ, ਤੂੰ ਬੇਸ਼ੁਮਾਰ ਹੈ। ਬੇਅੰਤ, ਤੂੰ ਬੇਅੰਤ ਹੈ। ਸੁਆਮੀ ਹੈ ਮੇਰੇ ਸੁਆਮੀ ਮਾਲਕ, ਤੇਰੋ ਅੰਤ ਨਾ ਕਿਨਹੀ ਲਹੀਐ। ਤੇਰਾ ਕਿਸੇ ਨੇ ਵੀ ਅਜੇ ਤੱਕ ਅੰਤ ਨਹੀਂ ਪਾਇਆ ਤੇ ਨਾ ਕੋਈ ਪਾ ਸਕਦਾ ਹੈ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਬ੍ਰਹਮਾ ਜੀ ਦੇ ਪੁੱਤਰ ਸਨਕ ਤੇ ਸਨੰਦ, ਉਹ ਕਹਿੰਦੇ ਅਸੀਂ ਭਗਵਾਨ ਨੂੰ, ਰੱਬ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਬਿਆਨ ਕਰ ਦੇਵਾਂਗੇ। ਆਹ ਤੇ ਮਿੰਟ ਦੀ ਗੱਲ ਹੈ, ਕੋਈ ਔਖਾ ਥੋੜਾ ਹੈ, ਅਸੀਂ ਤੇ ਝੱਟ ਦੇਣੀ ਬਿਆਨ ਕਰ ਦੇਣਾ ਹੈ, ਆਹ ਲਓ ਹੁਣੇ ਬਿਆਨ ਕਰ ਦੇਣੇਗਾ। ਤੇ ਭਗਤ ਕਬੀਰ ਸਾਹਿਬ ਜੀ ਨੂੰ ਕਹਿਣਾ ਪੈ ਗਿਆ, ਉਹ ਕਹਿੰਦੇ ਇੱਥੇ ਬ੍ਰਹਮਾ ਜੀ ਦੇ ਪੁੱਤਰ ਆਏ ਨੇ ਸਨਕ ਤੇ ਸਨੰਦ ਵਰਗੇ, ਉਹ ਕਹਿੰਦੇ ਅਸੀਂ ਬਿਆਨ ਕਰ ਦੇਵਾਂਗੇ, ਪਰ ਉਹ ਵੀ ਰੱਬ ਜੀ ਦਾ ਅੰਤ ਨਹੀਂ ਪਾ ਸਕੇ। ਸਨਕ ਸਨੰਦ ਮਹੇਸ਼ ਸਮਾਨਾ, ਭਗਵਾਨ ਸ਼ਿਵ ਵਰਗੇ ਆਏ ਨੇ, ਕਹਿੰਦੇ ਉਹ ਵੀ ਅੰਤ ਨਹੀਂ ਪਾ ਸਕੇ। ਸ਼ੇਖ ਨਾਗ ਤੇਰੋ ਮਰਮ ਨਾ ਜਾਣਾ, ਜਿਹਦੀਆਂ ਹਜ਼ਾਰਾਂ ਹੀ ਫੰਨਾਂ ਸਨ, ਉਹ ਵੀ ਕਹਿੰਦੇ ਰੱਬ ਦਾ ਅੰਤ ਨਹੀਂ ਪਾ ਸਕਿਆ। ਕਿ ਇਸ ਕਰਕੇ ਹੇ ਮੇਰੇ ਭਾਈ, ਉਹਦਾ ਅੰਤ ਨਾ ਪਾ, ਸਗੋਂ ਉਹਦੇ ਗੁਣ ਗਾਇਆ ਕਰ। ਉਹਦੇ ਗੁਣ ਗਾ ਗਾ ਕਰਕੇ, ਗੁਣਾਂ ਨੂੰ ਗਾਉਂਦਿਆਂ ਗਾਉਂਦਿਆਂ ਇੱਕ ਦਿਨ ਐਸਾ ਆਵੇਗਾ ਉਹਦੇ ਗੁਣ ਤੇਰੇ ਹਿਰਦੇ ਅੰਦਰ ਵਸ ਆਉਣਗੇ ਤੇ ਤੇਰਾ ਜੀਵਨ ਵੀ ਖੁਸ਼ਹਾਲ ਖੂਬਸੂਰਤ ਬਣ ਜਾਵੇਗਾ। ਉਹਦੇ ਗੁਣਾਂ ਨੂੰ ਗਾਉਣਾ ਹੈ, ਨਾ ਕਿ ਅੰਤ ਪਾਉਣਾ ਹੈ। ਮਹਾਰਾਜ ਜੀ ਦੇ ਬਚਨ ਪੜ੍ਹ ਰਹੇ ਹਾਂ। ਪਹਿਲਾ ਪਦਾ ਹੈ ਜੀ, ਤੁਮ ਦਾਤੇ ਠਾਕੁਰ ਪ੍ਰਤਪਾਲਕ। ਤੁਮ ਤੁਸੀਂ, ਦਾਤੇ ਦਾਤਾਂ ਦੇਣ ਵਾਲੇ, ਠਾਕੁਰ ਮਾਲਕ, ਤੂੰ ਸਾਡਾ ਮਾਲਕ ਹੈ, ਪ੍ਰਤਪਾਲਕ ਪਾਲਣਾ ਕਰਨ ਵਾਲਾ ਹੈ, ਨਾਇਕ, ਨਾਇਕ ਕਹਿੰਦੇ ਆਗੂ ਨੂੰ, ਸਾਡੇ ਜੀਵਨ ਦੀ ਅਗਵਾਈ ਕਰਨ ਵਾਲਾ ਹੈ, ਖਸਮ ਤੂੰ ਸਾਡਾ ਪ੍ਰਭੂ ਪਤੀ ਖਸਮ ਹੈ। ਇਹ ਸਾਰੇ ਗੁਣ ਤੇਰੇ ਅੰਦਰ ਨੇ। ਤੂੰ ਦਾਤਾਂ ਦੇਣ ਵਾਲਾ ਵੀ ਹੈ, ਤੂੰ ਸਾਡਾ ਮਾਲਕ ਵੀ ਹੈ, ਤੂੰ ਸਾਡੀ ਪ੍ਰਤਪਾਲਣਾ ਕਰਨ ਵਾਲਾ ਵੀ ਹੈ, ਤੂੰ ਸਾਡਾ ਆਗੂ ਵੀ ਹੈ, ਜੀਵਨ ਦੀ ਅਗਵਾਈ ਕਰਨ ਵਾਲਾ ਹੈ। ਭਾਵੇਂ ਕਿ ਮਨੁੱਖ ਨਹੀਂ ਮੰਨਦਾ ਕਿ ਪ੍ਰਮਾਤਮਾ ਜੀਵਨ ਦੀ ਅਗਵਾਈ ਕਰ ਰਿਹਾ ਹੈ, ਪਰ ਅਗਵਾਈ ਮਾਲਕ ਹੀ ਕਰ ਰਿਹਾ ਹੈ। ਖਸਮ, ਤੂੰ ਸਾਡਾ ਖਸਮ ਪ੍ਰਭੂ ਪਤੀ ਹੈ। ਸਾਹਿਬ ਜੀ ਕਹਿੰਦੇ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਤਾਰੇ। ਹੇ ਪ੍ਰਮਾਤਮਾ ਜੀ, ਤੁਸੀਂ ਅੱਖ ਝਮਕਣੇ ਦੇ ਫੁਰਨੇ ਤੋਂ ਵੀ ਪਹਿਲਾਂ ਆਣ ਕਰਕੇ ਸਾਡੀ ਮਦਦ ਕਰਦੇ ਹੋ, ਸਹਾਇਤਾ ਕਰਦੇ ਹੋ, ਸਾਡੀ ਪ੍ਰਤਪਾਲਣਾ ਕਰਦੇ ਹੋ, ਸਾਡੇ ਮਦਦਗਾਰ ਬਣਦੇ। ਕਿਉਂ? ਕਿਉਂਕਿ ਅਸੀਂ ਤੁਹਾਡੇ ਬੱਚੇ ਹਾਂ ਤੇ ਤੁਹਾਡੇ ਹੀ ਆਸਰੇ ਜਿਉ ਰਹੇ ਹਾਂ। ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਨੇ ਕਿ ਉਹ ਅਕਾਲ ਪੁਰਖ ਵਾਹਿਗੁਰੂ ਸਭਨਾਂ ਦਾ ਪਿਤਾ ਹੈ ਤੇ ਅਸੀਂ ਉਸ ਇੱਕ ਦੇ ਬੱਚੇ ਹਾਂ, ਤੇ ਪਿਤਾ ਦਾ ਇਹ ਫਰਜ਼ ਬਣਦਾ ਹੈ ਆਪਣੇ ਬੱਚਿਆਂ ਦੀ ਸੰਭਾਲ ਕਰਨੀ, ਤੇ ਉਹ ਸੱਚਮੁੱਚ ਆਪਣੇ ਪਿਤਾ ਹੋਣ ਦਾ ਫਰਜ਼ ਅਦਾ ਕਰ ਰਿਹਾ ਹੈ। ਪਰ ਅਸੀਂ ਬੱਚੇ ਆਪਣਾ ਫਰਜ਼ ਅਦਾ ਨਹੀਂ ਕਰ ਰਹੇ ਕਿ ਪਿਤਾ ਪ੍ਰਤੀ ਸਾਡਾ ਫਰਜ਼ ਬਣਦਾ ਕੀ ਹੈ।
ਇਹ ਸੱਚਾਈ ਹੈ। ਅਸੀਂ ਅੱਜ ਆਪਣੇ ਪਿਤਾ ਅਕਾਲ ਪੁਰਖ ਵਾਹਿਗੁਰੂ ਦਾ ਜੋ ਬਣਦਾ ਹੋਇਆ ਮਾਣ ਸਨਮਾਨ ਨਹੀਂ ਕਰ ਰਹੇ, ਪਰ ਉਹ ਸਾਡੀ ਹਰ ਵਕਤ ਸੰਭਾਲ ਕਰ ਰਿਹਾ ਹੈ, ਸਾਡਾ ਮਦਦਗਾਰ ਬਣ ਰਿਹਾ ਹੈ। ਅਸੀਂ ਤੇ ਜਣੇ ਖਣੇ ਨੂੰ ਰੱਬ ਬਣਾ ਕੇ ਬੈਠ ਜਾਂਦੇ ਹਾਂ ਜੀ, ਆ ਵੀ ਪਹੁੰਚਿਆ ਹੋਇਆ ਸੰਤ ਹੈ ਜੀ, ਇਹ ਵੀ ਰੱਬ ਹੈ, ਇਹ ਤੇ ਬੜੀ ਵੱਡੀ ਰੂਹ ਹੈ ਜੀ, ਇਹ ਵੀ ਰੱਬ ਹੈ। ਅਸੀਂ ਝੱਟ ਦੇਣੀ ਉਂਗਲ ਕਰ ਦਿੰਦੇ ਹਾਂ। ਕੋਈ ਆਣ ਕਰਕੇ ਸਾਨੂੰ ਇਹ ਕਵੇ ਜੀ ਇਹ ਤੇ ਦੂਸਰੇ ਗੁਰੂ ਨਾਨਕ ਸਾਹਿਬ ਹੈ। ਅੱਜ ਹੋ ਰਿਹਾ ਸੰਸਾਰ ਦੇ ਅੰਦਰ, ਉਹ ਕਹਿੰਦੇ ਜੀ ਇਹ ਤੇ ਸਾਡੇ ਭਾ ਦੇ ਗੁਰੂ ਨਾਨਕ ਸਾਹਿਬ ਹੈ, ਤੇ ਲੋਕੀ ਮੰਨੀ ਜਾ ਰਹੇ ਨੇ। ਲੋਕੀ ਕਹਿੰਦੇ ਬੱਲੇ ਬੱਲੇ, ਸੱਚੀ ਜੀ ਗੁਰੂ ਨਾਨਕ ਹੀ ਹੈ ਇਹ ਤੇ। ਭਾਵੇਂ ਉਹਨੇ ਕਦੀ ਆਪਣੇ ਜਦੋਂ ਸਵਾਸ ਚੱਲ ਰਹੇ ਹੋਣ, ਜਿੰਦਾ ਸੀ, ਜਿਉਂਦਾ ਸੀ, ਕਦੀ ਗੁਰਬਾਣੀ ਦਾ ਇੱਕ ਸ਼ਬਦ ਤੱਕ ਨਾ ਪੜ੍ਹਿਆ ਹੋਵੇ, ਉਹਨੂੰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਰਾਬਰ ਬਿਠਾ ਰਹੇ ਨੇ ਕਿ ਇਹ ਵੀ ਗੁਰੂ ਨਾਨਕ ਹੈ। ਹੱਦ ਹੋ ਗਈ ਹੈ, ਸਾਡੇ ਲੋਕਾਂ ਦੀ ਸੋਚ ਕਿੱਥੇ ਚਲੀ ਗਈ। ਮੈਂ ਤੇ ਇਹ ਕਹਿਣਾ ਹੁੰਨਾ ਹਾਂ ਕਿ ਅੱਜ ਜਿਹੜੇ ਦਾਅਵੇ ਕਰਦੇ ਨੇ ਨਾ ਡੇਰੇਦਾਰ ਕਿ ਜੀ ਸਾਡੇ ਡੇਰੇ ਦੀ ਬੜੀ ਮੰਨਤਾ ਹੈ, ਮੈਂ ਉਹਨਾਂ ਨੂੰ ਸਵਾਲ ਕਰਦਾ ਹਾਂ ਕਿ ਤੁਸੀਂ ਆਪਣੇ ਡੇਰੇ ਦੀ ਮੰਨਤਾ ਕਹਿੰਦੇ ਹੋ ਜੀ ਸਾਡੇ ਬਾਬੇ ਕਰਕੇ, ਸਾਡੇ ਸਾਧ ਕਰਕੇ ਹੋ, ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੈ। ਮੈਂ ਕਹਿੰਦਾ ਜੇ ਤੁਸੀਂ ਮੰਨਤਾ ਕਰ ਰਹੇ ਹੋ ਡੇਰੇ ਦੀ ਹੈ ਸਾਡੇ ਬਾਬੇ ਕਰਕੇ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਿਉਂ ਹੈ? ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਿਉਂ ਕਰ ਰਹੇ ਹੋ? ਤੁਸੀਂ ਦੇਖ ਲਵੋ ਤੁਹਾਡੀ ਕਿੰਨੀ ਕੁ ਮੰਨਤਾ ਹੋਵੇਗੀ ਬਾਬੇ ਦੀ, ਸਾਧ ਦੀ। ਲੋਕ ਆ ਰਹੇ ਨੇ ਭੁਲੇਖੇ ਦੇ ਵਿੱਚ ਆਣ ਕਰਕੇ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੈ ਤੇ ਨਾਲ ਤੁਹਾਡੇ ਬਾਬੇ ਦੀ ਵੀ ਸ਼ੋਭਾ ਆ ਰਹੀ ਹੈ। ਅੱਜ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਕਰਨਾ ਉੱਥੋਂ ਬੰਦ ਕਰ ਦੇਵੋ, ਤੁਹਾਡੇ ਡੇਰੇ ਨੂੰ ਕੋਈ ਵੀ ਨਹੀਂ ਪੁੱਛੇਗਾ। ਤੇ ਇਹੀ ਖਿਆਲ ਕਿਤੇ ਸਾਡੇ ਲੋਕਾਂ ਦੇ ਸਮਝ ਦੇ ਵਿੱਚ ਆ ਜਾਵੇ ਨਾ ਕਿ ਭਲਿਓ ਤੁਸੀਂ ਜੇ ਉੱਥੇ ਡੇਰੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਣ ਜਾ ਰਹੇ ਹੋ, ਭਾਵੇਂ ਕੋਈ ਵੀ ਡੇਰਾ ਹੈ, ਤੇ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਨੇੜੇ ਤੇੜੇ ਗੁਰਦੁਆਰਾ ਸਾਹਿਬ ਨੇ, ਗੁਰੂ ਕੇ ਸਥਾਨ ਨੇ, ਉੱਥੇ ਤੇ ਡੇਲੀ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਤੇ ਕਿਉਂ ਨਾ ਅਸੀਂ ਆਪਣੇ ਗੁਰਦੁਆਰਾ ਸਾਹਿਬ, ਪਿੰਡ ਦਾ, ਨਗਰ ਦਾ, ਵਿਹੜੇ ਦਾ, ਇਲਾਕੇ ਦਾ, ਕਲੋਨੀ ਦਾ, ਸ਼ਹਿਰ ਦਾ ਜਿਹੜਾ ਅਸਥਾਨ ਹੈ, ਉੱਥੇ ਜਾ ਕਰਕੇ ਅਸੀਂ ਅੰਮ੍ਰਿਤ ਵੇਲੇ ਉੱਠੀਏ, ਪ੍ਰਕਾਸ਼ ਕਰਾਈਏ, ਨਿਤਨੇਮ ਕਰੀਏ, ਨਾਲ ਸੇਵਾ ਕਰੀਏ, ਸ਼ਾਮਾਂ ਵੇਲੇ ਨੂੰ ਵੀ ਹਾਜ਼ਰੀ ਭਰੀਏ। ਅਸੀਂ ਕੀ ਲੈਣਾ ਡੇਰਿਆਂ ਤੋਂ? ਅਸੀਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਣਨਾ ਹੈ ਨਾ, ਅਸੀਂ ਹੋਰ ਕਿਸੇ ਤੋਂ ਕੀ ਲੈਣਾ ਹੈ? ਅਸੀਂ ਤੇ ਗੁਰੂ ਵਾਲੇ ਬਣਨਾ ਹੈ। ਅਸੀਂ ਦੇਣਦਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਾਂ। ਇਸ ਕਰਕੇ ਏਕ ਪਿਤਾ ਏਕਸ ਕੇ ਹਮ ਬਾਰਕ ਵਾਲੀ ਵਿਚਾਰ ਨੂੰ ਮੰਨਣਾ ਤਾਂ ਹੋਵੇਗਾ ਜੇ ਅਸੀਂ ਸੱਚਮੁੱਚ ਹੀ ਗੁਰੂ ਦੇ ਕਹੇ ਹੋਏ ਮੁਤਾਬਕ ਚੱਲਾਂਗੇ। ਮਹਾਰਾਜ ਜੀ ਬਚਨ ਕਰ ਰਹੇ ਨੇ, ਹਮ ਬਾਰਕ ਤੁਮਰੇ ਤਾਰੇ, ਕਿ ਅਸੀਂ ਤੇਰੇ ਬੱਚੇ ਹਾਂ, ਤੇਰੇ ਭਰੋਸੇ ਹਾਂ। ਕੋਟ ਅਪਰਾਧ ਹਮਾਰੇ ਖੰਡੋ, ਅਸੀਂ ਜੀਵਨ ਦੇ ਅੰਦਰ ਨਾ ਕਰੋੜਾਂ ਅਪਰਾਧ ਕਰਦੇ ਹਾਂ। ਗੁਰੂ ਦੇ ਅੱਗੇ ਨਾ ਮੰਨ ਲੈਣਾ ਚਾਹੀਦਾ ਮਨੁੱਖ ਨੂੰ, ਗੁਰੂ ਦੇ ਅੱਗੇ ਆਪਣਾ ਆਪ ਸਮਰਪਿਤ ਕਰ ਦੇਣਾ ਚਾਹੀਦਾ ਹੈ ਕਿ ਦਾਤਿਆ ਬੜੇ ਅਪਰਾਧ ਕੀਤੇ, ਹੁਣ ਤੱਕ ਅਪਰਾਧ ਹੀ ਕਰਦਾ ਆਇਆ ਹਾਂ, ਕਿਰਪਾ ਕਰੀ ਇਹਨਾਂ ਅਪਰਾਧਾਂ ਨੂੰ ਖਤਮ ਕਰ ਦੇ, ਜੀਵਨ ਦੇ ਅੰਦਰ ਇੱਕ ਐਸੀ ਵਿਚਾਰ ਦੇ ਦੇ ਤਾਂ ਕਿ ਮੈਂ ਅਗਾਂਹ ਤੋਂ ਕੋਈ ਵੀ ਅਪਰਾਧ ਨਾ ਕਰਾਂ, ਸਗੋਂ ਆਪਣਾ ਸੁਚੱਜਾ ਸੋਹਣਾ ਜੀਵਨ ਬਣਾ ਸਕਾਂ। ਤੇ ਨਾਲ ਬਚਨ ਕੀਤੇ ਨੇ, ਅਨਿਕ ਵਿਧੀ ਸਮਝਾਵੋ, ਤੇ ਆਪ ਸਾਨੂੰ ਵਿਧੀ ਦੱਸੋ, ਆਪ ਸਾਨੂੰ ਤਰੀਕਾ ਦੱਸੋ ਕਿ ਇਹਦੇ ਤੋਂ ਬਚਿਆ ਕਿਵੇਂ ਜਾ ਸਕਦਾ ਹੈ। ਕੋਟ ਅਪਰਾਧ ਹਮਾਰੇ ਖੰਡੋ, ਪਹਿਲਾਂ ਤੇ ਇਹਨੂੰ ਖਤਮ ਕਰੋ, ਪਹਿਲਾਂ ਤੇ ਪਿਛਲੇ ਗੁਨਾਹਾਂ ਨੂੰ ਸਮਾਪਤ ਕਰੋ, ਫਿਰ ਅੱਗੇ ਨਵੀਂ ਵਿਧੀ ਦੱਸੋ ਕਿ ਅਸੀਂ ਚੱਲਣਾ ਕਿਵੇਂ ਹੈ। ਤੇ ਮਹਾਰਾਜ ਜੀ ਬਚਨ ਕਰ ਰਹੇ ਨੇ, ਹਮ ਅਗਿਆਨ ਅਲਪ ਮਤ ਥੋਰੀ, ਕਿਉਂਕਿ ਅਸੀਂ ਅਗਿਆਨਤਾ ਦੇ ਵਿੱਚ ਹਾਂ, ਭੁੱਲੇ ਹਾਂ, ਭਟਕੇ ਹਾਂ, ਕੁਰਾਹੇ ਪਏ ਹੋਏ ਹਾਂ, ਜਿਵੇਂ ਕੋਈ ਸਾਨੂੰ ਦੱਸ ਦਿੰਦਾ ਅਸੀਂ ਉਹਦੇ ਨਾਲ ਹੀ ਲੱਗ ਪੈਂਦੇ ਹਾਂ। ਪੰਜਾਬੀ ਦੀ ਕਹਾਵਤ ਹੈ, ਜਿਹਨੇ ਲਾਈ ਗੱਲੀ ਉਹਦੇ ਨਾਲ ਉੱਠ ਚੱਲੀ। ਉਹ ਸਾਡੀ ਹਾਲਾਤ ਬਣ ਗਏ ਨੇ, ਹਾਲਤ ਬਣ ਗਈ ਹੈ। ਇਸ ਕਰਕੇ ਮਾਲਕਾ ਕਿਰਪਾ ਕਰ, ਹਮ ਅਗਿਆਨ ਅਲਪ ਮਤ ਥੋਰੀ, ਮਤ ਥੋੜੀ ਹੈ, ਅਕਲ ਨਹੀਂ ਹੈ, ਤੁਮ ਆਪਨ ਬਿਰਦ ਰਖਾਵੋ। ਬਿਰਦ ਹੈ ਸੁਭਾਅ, ਤੁਸੀਂ ਆਪਣਾ ਸੁਭਾਅ ਦਿਓ, ਆਪਣਾ ਗੁਣ ਦੇ ਦਿਓ ਤਾਂ ਕਿ ਅਸੀਂ ਤੁਹਾਡੀ ਕਹੇ ਹੋਏ ਵਿਚਾਰ ਦੇ ਅਨੁਸਾਰ ਜੀਵਨ ਚਲਾ ਸਕੀਏ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਅਸੀਂ ਤੇਰੀ ਸ਼ਰਨ ਆਏ ਹਾਂ, ਤੇਰੇ ਤੇ ਆਸ ਰੱਖੀ ਗਾ, ਤੂੰ ਸਾਡਾ ਸੱਜਣ ਹੈ ਸੁਹੇਲਾ। ਇੱਕ ਹੁੰਦਾ ਜੀ ਦੁਹੇਲਾ, ਜਿਹੜਾ ਮਨਮੁਖੀ ਬਿਰਤੀ ਵਾਲਾ ਹੁੰਦਾ ਹੈ, ਜਿਹੜਾ ਸਾਨੂੰ ਹਮੇਸ਼ਾ ਹੀ ਗੁਨਾਹਾਂ ਤੇ ਰਾਹ ਤੇ ਤੋਰਨ ਵਾਲਾ ਹੁੰਦਾ ਹੈ, ਜਿਹੜਾ ਸਾਨੂੰ ਹਮੇਸ਼ਾ ਹੀ ਆਪਣੇ ਸੱਚੇ ਮਾਰਗ ਤੋਂ ਥੜਕਾ ਕਰਕੇ ਗਲਤ ਰਾਹ ਤੇ ਪਾਉਣ ਵਾਲਾ ਹੁੰਦਾ ਹੈ। ਇਹ ਹੈ ਸੁਹੇਲਾ। ਸੁਹੇਲਾ ਭਾਵ ਹਮੇਸ਼ਾ ਹੀ ਜਿਹੜਾ ਖੁਸ਼ੀਆਂ ਚਾਹੁੰਦਾ ਹੈ, ਜਿਹੜਾ ਚਾਹੁੰਦਾ ਹੈ ਕਿ ਮੇਰਾ ਮਿੱਤਰ ਹਮੇਸ਼ਾ ਖੁਸ਼ ਰਵੇ, ਇਹਦੇ ਜੀਵਨ ਦੇ ਅੰਦਰ ਵਿਗਾਸ ਚੜਿਆ ਰਵੇ। ਤੇ ਮਹਾਰਾਜ ਜੀ ਕਹਿੰਦੇ ਤੂੰ ਸਾਡਾ ਸੱਜਣ ਹੈ, ਸੁਹੇਲਾ ਹੈ, ਤੇ ਤੂੰ ਇਹ ਚਾਹੁੰਦਾ ਹੈ ਕਿ ਇਹ ਹਮੇਸ਼ਾ ਹੀ ਵਿਗਾਸ ਦੇ ਵਿੱਚ ਰਵੇ, ਖੇੜੇ ਦੇ ਵਿੱਚ ਰਵੇ, ਤੇ ਇਸੇ ਕਰਕੇ ਤੇਰੇ ਤੇ ਭਰੋਸਾ ਰੱਖਿਆ ਹੈ। ਰਾਖੋ ਰਾਖਣ ਹਾਰ ਦਇਆਲਾ, ਨਾਨਕ ਘਰ ਕੇ ਗੋਲੇ।